ਓਪਨ ਦੇ ਵਿੱਚ ਕਹਿੰਦੇ ਦਮ ਰੱਖਦਾ ਇਹ ਨਜ਼ਰ ਕਹਿੰਦੇ ਕਬੱਡੀਆਂ ਪਾਉਂਦਾ, ਪਰ ਸ਼ਮਸ਼ੂ ਨੇ ਟਰਾਈ ਔਰ ਜ਼ਿਆਦਾ ਪੱਟੀ ਕਰੇ ਬੜਾ।
ਇੰਸਟੀਚਿਊਟ ਖੰਨਾ, ਇਹਨਾਂ ਭਰਾਵਾਂ ਨੂੰ ਵੀ ਜ਼ਰੂਰ ਸੇਵਾ ਦਾ ਮੌਕਾ
ਜਰਗੜੀ ਤੇ ਮਾਨਕੀ, 1 ਮਿੰਟ ਦਾ ਟਾਈਮ ਹੈ। ਜਰਗੜੀ ਦੀ ਟੀਮ ਕਿੱਥੇ ਆ ਵੀ ਹੱਥ ਖੜਾ ਕਰ ਦਿਓ ਜੇਕਰ ਜਰਗੜੀ ਆ ਗਈ ਹੈ ਪਿਆਰਿਆ।
ਟੀਮ ਜਿੱਥੇ ਵੀ ਆਵਾਜ਼ ਹੁੰਦੀ ਹੈ।
ਮਾਨਕੀ ਦੀਆਂ ਦੋ ਟੀਮਾਂ ਨੇ, ਜਰਗੜੀ ਸਿੱਧਸਰ ਜੇਤੂ ਲਿਖੋ ਜੀ, ਜਰਗੜੀ ਸਿੱਧਸਰ ਜੇਤੂ ਕਰ ਲਿਓ, ਧੰਨਵਾਦ ਹੈ। ਹੁਣ ਮੈਚ ਸੰਤ ਬਾਬਾ ਪਿਆਰਾ ਸਿੰਘ ਜੀ ਝਾੜ ਸਾਹਿਬ ਤੇ ਜਮਾਲਪੁਰ ਆ ਜਾਣਗੀਆਂ ਟੀਮਾਂ। ਸੰਤ ਬਾਬਾ ਪਿਆਰਾ ਸਿੰਘ ਜੀ ਝਾੜ ਸਾਹਿਬ ਤੇ ਜਮਾਲਪੁਰ ਦਾ ਪੁਰਸ਼ੀਓਣੀ ਬਲਜੀਤ ਡੋਲੂ ਵਰਗੇ ਖਿਡਾਰੀ ਪਹੁੰਚ ਚੁੱਕੇ ਨੇ। ਕੱਲ ਵੀ ਕਹਿੰਦੇ ਮਲੋਏ ਦੇ ਕਬੱਡੀ ਕੱਪ ਦੇ ਉੱਤੇ ਵਧੀਆ ਪ੍ਰਦਰਸ਼ਨ ਰਿਹਾ।
ਜਮਾਲਪੁਰ ਦੀ ਟੀਮ।
ਅਵਤਾਰ ਸਿੰਘ ਜੀ ਆਨੰਦਪੁਰੀ ਪੁੱਜੇ, ਜਿਨ੍ਹਾਂ ਨੇ ਸਾਡੀਆਂ ਇਸ ਖੇਡ ਮੇਲੇ ਦੀਆਂ ਖਬਰਾਂ ਆਪਣੇ ਚੈਨਲ ਦੇ ਜ਼ਰੀਏ ਵੱਖ-ਵੱਖ ਚੈਨਲਾਂ ਤੇ ਭੇਜਣੀਆਂ। ਬਹੁਤ ਬਹੁਤ ਧੰਨਵਾਦ।
ਜਮਾਲਪੁਰ ਨੂੰ ਕੱਟਣ ਲੱਗਿਆ, ਘੜੀ ਉੱਤੇ 1 ਮਿੰਟ ਦਾ ਸਮਾਂ।
ਹੋਣੀ ਹੈ। ਮਾਨਕੀ ਦੀ ਟੀਮ ਕਿੱਥੇ ਵੀ, ਮਾਨਕੀ ਦੀ ਟੀਮ।
ਦੂਜਾ ਪ੍ਰਾਈਜ਼ ਸਪਾਂਸਰ ਹੈ, ਬਹੁਤ ਬਹੁਤ ਧੰਨਵਾਦ ਹੈ ਇਹਨਾਂ ਭਰਾਵਾਂ ਦਾ, 21,000 ਦਾ ਵੱਡਾ ਯੋਗਦਾਨ ਹੈ। ਦੂਜਾ ਪ੍ਰਾਈਜ਼ ਸਪਾਂਸਰ ਹੈ ਲਖਵੀਰ ਸਿੰਘ ਸਨ ਆਫ ਸਰਦਾਰ ਜਗਤਾਰ ਸਿੰਘ ਜੀ ਤਾਰਾ, ਬਹੁਤ ਬਹੁਤ ਧੰਨਵਾਦ ਜੀ। ਜੋ ਸਾਡਾ ਭਰਾ ਜਿਹੜਾ ਵੀ ਮੁਰਗੀ ਫੜੇਗਾ, 500 ਰੁਪਇਆ ਨਾਲ ਉਹਨਾਂ ਵੱਲੋਂ ਦਿੱਤਾ ਜਾਣਾ ਹੈ।
ਜਰਗੜੀ ਦੀ ਟੀਮ ਚੱਲਦੇ ਮੈਚ ਲਈ ਹਰਦੀਪ ਢਵਾਲਾ ਜੀ ਐਮਪੀ ਜੀ ਵਿਸਲ ਮਾਰ ਕੇ ਜੇਤੂ ਦੇ ਦਿਓ, ਕਿਉਂਕਿ ਕਟਾਣੀ ਜਿਹੜੀ ਟੀਮ ਹੈ ਮਾਨਕੀ ਨਹੀਂ ਆਈ, ਇਸ ਕਰਕੇ ਜੇਤੂ ਹੈ। ਜਮਾਲਪੁਰ ਦੀ ਟੀਮ ਹੱਥ ਖੜਾ ਕਰੇ, ਜਮਾਲਪੁਰ ਜਲਦੀ ਨਾਲ ਸੱਟ ਲਾਵੇ ਝਾੜ ਸਾਹਿਬ ਦੀ ਟੀਮ ਤੇ ਮੁਕਾਬਲਾ ਜਮਾਲਪੁਰ ਦੇ ਨਾਲ। ਲੈ ਵੀ ਸਣੀ ਖਿੱਚ ਕੇ ਰੱਖ ਕੰਮ, ਟੀਮਾਂ ਜ਼ਿਆਦਾ ਨੇ। ਚਾਂਗਲੀ ਤੇ ਹੀਰਾ ਤੇ ਸਪਾਰ ਨੂੰ 1 ਮਿੰਟ ਦਾ ਟਾਈਮ ਆ, ਘੜੀ ਉੱਤੇ ਹੀਰਾ ਤੇ ਸਪਾਰ।
ਨਾਲ ਦੇ ਲਈ ਹੀਰਾ ਤੇ ਸਪਾਰ ਦੀਆਂ ਟੀਮਾਂ ਆਉਣਗੀਆਂ, ਬੇਨਤੀ ਹੈ।
ਚਾਂਗਲੀ ਦੀ ਟੀਮ ਹੱਥ ਖੜਾ ਕਰੇ, ਥੋੜਾ ਧਿਆਨ ਦਈਏ। ਅਗਲੇ ਮੈਚ ਦੀਆਂ ਟੀਮਾਂ ਬਾਹਰੇ ਬਾਹਰ ਪਾਉਣਗੀਆਂ। ਚਾਂਗਲੀ ਤੇ ਸੇਵਾ ਸਿੰਘ ਠਿਕਰੀਵਾਲ ਮੁਰਗੀ ਆ ਮੈਚ ਤੋਂ ਬਾਅਦ ਛੱਡਾਂਗੇ ਜੀ, ਮੈਚ ਹੋ ਲੈਣ ਦਿਓ। ਧੰਨਵਾਦ ਹੈ। ਪਹਿਲੀ ਕਬੱਡੀ ਕਿਹੜੇ ਜਮਾਲਪੁਰੀਆ ਝਾੜ ਸਾਹਿਬ ਦੀ ਟੀਮ ਹੈ, ਐਸਪੀਐਸ ਝਾੜ ਸਾਹਿਬ ਦਾ ਨਾਮ ਵੱਡਾ ਤੀਰਥ ਅਟਵਾਲ ਤੇ ਗੁਰਦੀਪ ਅਟਵਾਲ ਕਹਿੰਦੇ ਨਿਊਜ਼ੀਲੈਂਡ ਤੋਂ ਆਉਣ ਵਾਲਾ ਆ ਮੁੰਡਾ ਕਹਿੰਦੇ ਪੁਲਿਸ ਵਿੱਚ ਭਰਤੀ ਹੈ। ਲਓ ਪਹਿਲੀ ਕਬੱਡੀ ਕਹਿੰਦੇ ਪੁਲਿਸੀਆ ਲਾ ਤਕੜਾ ਜੱਫਾ, ਨੰਬਰ ਆਪਣੀ ਟੀਮ ਲਈ ਜੋੜਦਾ ਪਿਆ।
ਕਬੱਡੀ ਪਾ ਰਿਹਾ, ਪਰ ਸਾਹਮਣੇ ਚਾਰਾਂ ਦੇ ਵਿੱਚੋਂ ਇੱਕ ਨੇ ਟਰਾਈ ਕੀਤੀ ਆ, ਪਰ ਜਾਮਾ ਕਹਿੰਦੇ ਇਨਾਮ ਜੋੜ ਗਿਆ ਆਪਣੀ ਟੀਮ ਦੇ ਲਈ। ਹੈਪੀ ਵਰਗੇ ਤਿਆਰ ਆ ਰਿਹਾ, ਹੈਪੀ ਫੜ ਤਿਆਰੀ, ਇਹ ਜੱਫਾ ਲਾ ਦੇ ਤੇ ਫੇਰ ਗੱਲਾਂ ਕਹਿੰਦੇ ਟਿਕਾਣੇ ਲੱਗਣੀਆਂ ਨੇ। ਆਹ ਹੈਪੀ ਆ ਮੇਰੇ ਮਿੱਤਰੋ ਖੇਡ ਦੇ ਮੈਦਾਨ ਵਿੱਚ, ਜਿਹਨੇ ਹੁਣ ਜੱਫਾ ਲਾ ਕੇ ਮੈਨੂੰ ਲੱਗਦਾ ਵੀ ਆਹ ਗੱਲ ਬਿਲਕੁਲ ਟਿਕਾਣੇ ਲਾਉਂਦੀ ਆ ਵੀ ਲੱਗ ਗਿਆ ਜੱਫਾ ਯਾਰ, ਢਾਹ ਵੀ ਗਿਆ ਡੱਕਿਆ। ਉਸਤਾਦ ਓਮ ਓਮ ਕਲਿਆਣਾ ਜੀ ਵੀ ਪੁੱਜ ਗਿਆ, ਉਹਨਾਂ ਦਾ ਵੀ ਆਪਾਂ ਇੱਥੇ ਪੁੱਜਣ ਦੇ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਕਰ ਤੇ ਨਾਲ ਜੱਸੂ ਢਿਡਾਰੀ, ਸਾਰੇ ਭਰਾਵਾਂ ਦਾ ਵੱਡਾ।
ਸੰਤ ਬਾਬਾ ਪਿਆਰਾ ਸਿੰਘ ਜੀ ਝਾੜ ਸਾਹਿਬ ਦੀ ਟੀਮ ਜੇਤੂ ਹੈ। ਹੁਣ ਮੈਚ ਕਰਾਉਣਾ ਆਪਣੇ ਚਾਂਗਲੀ ਤੇ ਠੀਕਰੀਵਾਲ ਕਹਿੰਦੇ ਠੀਕਰੀਵਾਲ ਦੀ ਟੀਮ ਜ਼ਿਲ੍ਹਾ ਬਰਨਾਲੇ ਤੋਂ ਚੱਲ ਕੇ ਆਈ ਹੈ।
ਚਾਂਗਲੀ
ਤੇ ਮੈਚ ਦੀਆਂ ਟੀਮਾਂ ਨੂੰ 1 ਮਿੰਟ ਦਾ ਟਾਈਮ ਹੈ। ਲਾਲੀ ਫੌੜ ਸਾਡਾ ਵੀ ਕਹਿੰਦੇ ਘਿਓ ਲੈ ਕੇ ਪੁੱਜ ਗਿਆ ਕਿ ਜਿਹੜੇ ਪਿੰਡ ਦੇ ਖਿਡਾਰੀ ਖੇਡੇ ਨੇ ਦੇਸੀ ਘਿਓ ਦੇ ਨਾਲ ਉਹਨਾਂ ਦਾ ਸਨਮਾਨ ਕੀਤਾ ਜਾਣਾ।
ਮੁਰਗੀ ਫੜਨ ਵਾਲਾ ਆ ਗਿਆ ਜੀ ਭਰਾ ਜੀ, ਹੱਥ ਖੜਾ ਕਰ ਦਿਓ ਜੇਕਰ ਆ ਗਏ ਤਾਂ ਦੱਸ ਦਿਓ ਸਾਨੂੰ।
ਅਗਲਾ ਮੈਚ ਕਰਾਵਾਂਗੇ। ਮੁਰਗੀ ਛੱਡ ਦਿਓ ਜੀ, ਆ ਤਾੜੀ ਮਾਰ ਦਿਓ, ਤਾੜੀ ਮਾਰ ਦਿਓ ਇਹਨਾਂ ਵੀਰਾਂ ਦੇ ਨਾਂ ਤੇ। ਹਾਂ, ਸੜੀ ਕਰੀ ਕੰਮ ਕਰਾ।
ਰੁੜਕੀ ਵਾਲਿਆ, ਰੁੜਕੀ ਵਾਲਿਆ, ਉਧਰ ਦੇਖ। ਓਏ ਬਾਜ ਵਾਲੀ ਝੱਟ ਵੱਜੀ ਆ, ਬਾਜ ਵਾਲੀ।
ਓ ਖੜ ਜਾ।
ਐਨ ਕਹਿੰਦੇ ਟਿਕਾਣੇ ਲਾ ਦਿੱਤੀ ਹੈ।
ਲਖਵੀਰ ਸਿੰਘ ਯੂਕੇ, ਇਹਨਾਂ ਵੱਲੋਂ ਇਹ ਜਿਹੜੀ ਮੁਰਗੀ ਸਪਾਂਸਰ ਸੀ ਤੇ 500 ਰੁਪਇਆ ਬਬਲੂ ਭਾਜੀ ਵੱਲੋਂ ਦਿੱਤਾ ਜਾਣਾ ਹੈ। ਧੰਨਵਾਦ ਹੈ। ਕਰਮਜੀਤ ਸਿੰਘ ਜੀ ਭੰਡਾਲ ਬਾਈ ਸਾਡੇ ਵੀਰ ਪੁੱਜੇ ਹੋਏ ਆ, ਜਿਗਰੀ ਯਾਰ।
ਤੋਤਾ ਕੰਗਣਵਾਲ ਦੀ ਟੀਮ ਦਾ ਇੱਕ ਪਲੇਅਰ ਦੱਸ ਕੇ ਜਾਵੇ ਵੀ ਟੀਮ ਨੇ ਆਉਣਾ ਜਾਂ ਨਹੀਂ ਆਉਣਾ, ਸਾਨੂੰ ਟਾਈਮ ਨਾ ਖਰਾਬ ਕਰੋ ਵੀ ਟੀਮਾਂ ਜ਼ਿਆਦੇ ਨੇ।
ਆਓ ਜੀ, ਲਾਲੀ ਫੋੜ ਵੱਲੋਂ 200 ਰੁਪਇਆ ਮੁਰਗੀ ਖੁਰਾਕ ਨੂੰ ਭਰਾ।
ਹੀਰਾ ਤੇ ਪਾਰ।
ਜਗਤਾਰ ਲਖਵੀਰ ਸਿੰਘ ਜੀ, ਜਗਤਾਰ ਸਿੰਘ ਦੇ ਪੁੱਤਰ ਨੇ 100 ਰੁਪਏ ਜਿਹੜੇ ਭਰਾ ਨੇ।
ਭੱਜ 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 ਕਿ ਵੱਜਦੇ ਸੀ ਲਲਕਾਰੇ ਹੋ ਗਿਆ ਕੀ ਮਿੱਤਰਾ। ਹੁਣ ਬਹਿ ਜਾਓ, ਜਿੱਥੇ ਜਗ੍ਹਾ ਮਿਲਦੀ ਆ ਬਹਿ ਜਾਓ। ਹੁਣ ਥਾੜ ਥਾੜੀ ਹੋਣੀ ਹੈ। ਹੁਣ ਭੜਾਕੀ ਖੰਡਾ ਫੁੱਲ ਖੜਕੂ, ਖੰਡਾ ਫੁੱਲ ਖੜਕੂ। ਲਓ ਅਗਲੀ ਕਬੱਡੀ ਪੈ ਚੁੱਕੀ ਹੈ। ਜਾਫੀ ਚਾਰ ਚਾਂਗਲੀ ਪਿੰਡ ਆ, ਜ਼ਿਲ੍ਹਾ ਸੰਗਰੂਰ ਮੇਰੇ ਮਿੱਤਰੋ। ਭਿੰਦਰ ਦੇ ਕਹਿੰਦੇ ਪਿੰਡੋਂ ਟੀਮ ਚੱਲ ਕੇ ਆਈ ਹੈ। 10 ਸਾਲ ਕੈਨੇਡਾ ਦੇ ਵਿੱਚ ਤਕੜਾ ਖੇਡਿਆ, ਉਹਦੇ ਪਿੰਡ ਦੀ ਟੀਮ ਆ। ਪਰ ਦੂਜੇ ਪਾਸੇ ਖਾਲਸਾ, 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 ਕਿ ਖਾਲਸੇ ਦੀਆਂ ਸ਼ਾਨਾਂ ਸਾਰੇ ਜੱਗ ਤੋਂ ਨਿਆਰੀਆਂ।
ਓਏ ਖਾਲਸੇ ਦੀਆਂ ਫੌਜਾਂ ਸਾਰੇ ਜੱਗ ਤੋਂ ਨਿਆਰੀਆਂ, ਸੀਸ ਕਟਵਾ ਕੇ ਯਾਰੋ ਲਈਆਂ ਸਰਦਾਰੀਆਂ। ਪਰ ਸਾਹਮਣੇ ਸਿੰਘ ਸਰਦਾਰ ਫਿਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਉਧਰੋਂ ਚਾਰ ਸਟਾਪਰਾਂ ਦੀ ਘੁੰਮਦੀ ਹੋਈ ਚਾਨ ਦੇ ਵਿੱਚੋਂ ਪੰਮੇ ਦੇ ਠੀਕਰੇ ਵਾਲੇ ਦੇ ਵੱਡੇ ਚਰਚੇ ਆਇਆ। ਛਪਾਰ ਵਾਲਾ ਤਲਵੀਰਾ ਵੀ ਆ ਗਿਆ ਔਰ ਛਪਾਰ ਵਾਲਾ ਔਰ ਕਹਿੰਦੇ ਨਾੜ ਜੋੜ ਦੇ ਵੱਡੇ ਚਰਚੇ ਆ। ਪਰ ਸਾਹਮਣੇ ਸਿੰਘ ਸਰਦਾਰ ਆ ਜਾਂਦਾ ਮੇਰੇ ਮਿੱਤਰੋ ਪੰਜ। ਵਾਕਈ ਜ਼ੋਰਦਾਰ ਤਾੜੀਆਂ ਵੱਜਣੀਆਂ ਚਾਹੀਦੀਆਂ ਨੇ, ਕਿਉਂਕਿ ਸੁੱਖੀ ਕਾਇਮ ਆ, ਕਬੱਡੀ ਕਾਇਮ ਆ, ਪਰ ਪਈ ਹੋਈ ਕਬੱਡੀ ਤੇ ਮੈਨੂੰ ਲੱਗਦਾ ਵੀ ਸਾਹਮਣੇ ਟੱਕਾਂਗੇ ਉਹ ਚਿੱਟੀਆਂ ਨਿੱਕਰਾਂ ਵਾਲਾ ਜ਼ੋਰ ਕਰਦਾ ਫਰਿਆਦ ਤੇ ਕਬੱਡੀ ਤੇ ਸਾਹਮਣੇ ਟੱਕਾਂਗੇ ਵੀ ਕੌਣ ਟਰਾਈ ਕਰਦਾ ਬਜ਼ਾਰਾਂ ਦੀ ਘੁੰਮਦੀ ਹੋਈ ਜਾਨ ਦੇ ਵਿੱਚੋਂ। ਪਰ ਸਿੰਘ ਸਰਦਾਰ ਵੀ ਸੌਂ ਜਾ ਪੁੱਤਰਾ ਸੌਂ।
ਚਾਂਗਲੀ ਵਾਲਾ ਖਾਲਸਾ ਕਬੱਡੀ ਪਾ ਰਿਹਾ, ਸਿੱਖੀ ਕਾਇਮ ਹੈ, ਕਬੱਡੀ ਪੂਰੀ ਕਾਇਮ ਹੈ, ਚਿੱਟੀ ਰੁਮਾਲ ਬੜੀ ਫੱਬਦੀ ਹੈ। ਉਹ ਦੱਸ ਤੇਰੇ ਕੀ ਲੱਗਦੇ ਮੁੰਡੇ ਚਿੱਟੀਆਂ ਰੁਮਾਲਾਂ ਵਾਲੇ, ਪਰ ਬਰਨਾਲੇ ਵਾਲਾ ਸਭ ਤੋਂ ਘੱਟ ਆਬਾਦੀ ਹੈ ਤੇ ਸਭ ਤੋਂ ਵੱਧ ਆਬਾਦੀ ਜ਼ਿਲ੍ਹਾ ਲੁਧਿਆਣੇ ਦਾ ਕਰੇ ਕੱਪ ਚੱਲਦਾ ਕਨੇਚ ਪਿੰਡ ਦਾ। ਧਿਆਨ ਦੇਣਗੇ ਟੋਨੀ ਅਲੰਕਾਰ ਕੁੱਬੇ ਤੇ ਜੈਦਾ ਫਿਰੋਜ਼ਪੁਰ ਨੂੰ ਬੁਲਾਓ ਸਨੀ ਬਾਈ, ਟੋਨੀ ਅਲੰਕਾਰ ਕੁੱਬੇ।
ਹਾਂਜੀ, ਲਖਵੀਰ ਸਿੰਘ ਜੀ ਯੂਕੇ, ਧੰਨਵਾਦ ਕੀਤਾ ਜਾ ਰਿਹਾ ਵਿੱਕੀ ਸਰਪੰਚ ਵੱਲੋਂ, ਪ੍ਰਵੀਨ ਭਾਜੀ ਵੱਲੋਂ, ਸਕੰਜੀ ਠੇਕੇਦਾਰ ਵੱਲੋਂ, ਭੋਲਾ ਪ੍ਰਧਾਨ ਜੀ, ਪਵਨ ਕੁਮਾਰ ਜੀ।
ਖੰਡਾ ਖੜਕ ਆਹ ਮੈਚ ਵਿੱਚ ਕਹਿੰਦੇ ਖੰਡਾ ਖੜਕ ਗਿਆ।
ਜੋਤੋ ਸਿੰਘ ਜੀ ਨੰਬਰਦਾਰ ਸਾਹਿਬ ਪਹੁੰਚੇ, ਬਹੁਤ ਵੱਡਾ ਯੋਗਦਾਨ ਹੈ। ਸਰਦਾਰ ਪਿਆਰਾ ਸਿੰਘ ਜੀ USA, ਸਰਦਾਰ ਭੋਲਾ ਸਿੰਘ ਜੀ ਪ੍ਰਧਾਨ ਸਾਹਿਬ, ਨਾਲ ਸਕੰਜੀ ਠੇਕੇਦਾਰ ਪ੍ਰਵੀਨ ਸਿੰਘ ਜੀ, ਜੀ ਆਇਆਂ ਨੂੰ ਆਖਦੇ ਹੈ। ਵਿੱਕੀ ਸਿੰਘ ਜੀ ਸਰਪੰਚ ਸਾਹਿਬ, ਪਵਨ ਕੁਮਾਰ ਜੀ, ਪਿੰਦਾ ਸਿੰਘ ਜੀ ਸਾਬਕਾ ਸਰਪੰਚ ਸਾਹਿਬ, ਜੀ ਆਇਆਂ ਨੂੰ ਆਖਦੇ ਮਹਿਮਾਨਾਂ ਨੂੰ। ਹਾਂਜੀ ਹੈਪੀ ਜੀ।
ਬਹੁਤ ਵੱਡਾ ਧੰਨਵਾਦ।
ਇੱਕ ਪਾਸੇ ਜ਼ਿਲ੍ਹਾ ਸੰਗਰੂਰ ਦੀ ਟੱਕਰ, ਟੱਕਰ ਆ।
ਰੁੜਕੀ ਵਾਲਿਆ ਪਾਲੀ, ਪਾਲੀ ਕਹਿੰਦੇ ਫੜ ਲਿਆ ਉਧਰ ਮੁੰਡਿਆਂ ਨੇ। ਓਏ ਪਾਲੀ ਫੜ ਲਿਆ, ਪਾਲੀ ਉਧਰ ਖੇਡੇ ਮੁੰਡਿਆਂ ਨੇ। ਔਰ ਕਹਿੰਦੇ ਕੰਗਣਵਾਲ ਦੀ ਟੀਮ ਆ ਗਈ ਹੈ। ਲੈ ਵੀ ਰੁੜਕੀ ਵਾਲਾ ਕੰਗਣਵਾਲ ਦੀ ਟੀਮ ਜਿਹੜੀ ਖੇਡ ਦੇ ਮੈਦਾਨ ਵਿੱਚ ਆ ਗਈ ਹੈ। ਔਰ ਚੱਲਦੇ ਮੁਕਾਬਲੇ ਵਿੱਚ ਠੀਕਰੀਵਾਲ ਦੀ ਟੀਮ ਜਿਹੜੀ ਜਿੱਤ ਕੇ।
ਸਾਰੀ ਮਿੱਤਰ ਮੰਡਲੀ ਪੁੱਜੀ ਹੈ, ਬਹੁਤ ਬਹੁਤ ਧੰਨਵਾਦ। ਪਾਂਡੀ ਪ੍ਰਧਾਨ ਜੀ ਲਖਵੀਰ ਸਿੰਘ ਜੀ ਯੂਕੇ, ਵਿੱਕੀ ਸਿੰਘ ਜੀ ਸਰਪੰਚ ਸਾਹਿਬ, ਪ੍ਰਵੀਨ ਭਾਜੀ, ਪਵਨ ਕੁਮਾਰ, ਸਾਰੇ ਮਿੱਤਰ ਯਾਰਾਂ ਦਾ ਬਹੁਤ ਬਹੁਤ ਧੰਨਵਾਦ।
ਉਧਰ ਕਹਿੰਦੇ ਸਾਡੀ
ਕਰਮਜੀਤ ਪੰਡਾਲ ਜੀ, ਵਿੱਕੀ ਸਰਪੰਚ, ਪ੍ਰਵੀਨ ਭਾਜੀ, ਨਾਲ ਪਾਂਡੀ ਪ੍ਰਧਾਨ ਜੀ, ਨਾਲ ਲਖਵੀਰ ਸਿੰਘ ਯੂਕੇ ਜਾਣਗੇ। ਸੁਖਵੰਤ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਕਿਰਪਾ ਕਰਕੇ ਆ ਜਾਣ, ਨਾਲ ਸਰਦਾਰ ਜਗਤਾਰ ਸਿੰਘ ਜੀ ਤਾਰਾ, ਜਿਨ੍ਹਾਂ ਵੱਲੋਂ ਦੂਜਾ ਇਨਾਮ।
ਗਰਾਊਂਡ ਦੇ ਵਿੱਚ ਆ ਰਹੇ ਨੇ।
ਸਾਡੀਆਂ ਮਾਣਮੱਤੇ ਸ਼ਖਸੀਅਤਾਂ ਸਰਦਾਰ ਭੋਲਾ ਸਿੰਘ ਜੀ ਪ੍ਰਧਾਨ ਸਾਹਿਬ, ਸਰਦਾਰ ਪਿਆਰਾ ਸਿੰਘ ਜੀ USA, ਸਰਦਾਰ ਪੁਰਸ਼ੋਤਮ ਸਿੰਘ ਜੀ ਨੰਬਰਦਾਰ ਸਾਹਿਬ, ਸਰਦਾਰ ਕਰਮਜੀਤ ਸਿੰਘ ਜੀ ਭੰਡਾਲ, ਵਿੱਕੀ ਸਿੰਘ ਜੀ ਸਰਪੰਚ ਸਾਹਿਬ, ਪ੍ਰਦੀਪ ਕਨੇਚ ਜੀ, ਪ੍ਰਵੀਨ ਕਨੇਚ ਜੀ ਤੇ ਨਾਲ ਸਕੰਜੀ ਠੇਕੇਦਾਰ ਜੀ, ਪਵਨ ਕੁਮਾਰ ਜੀ, ਸਾਰੇ ਭਰਾ ਜਿਹੜੇ ਸਾਡੇ ਸਹਿਯੋਗੀ ਸੱਜਣਾਂ ਨੂੰ ਨਾਲ ਲੈ ਕੇ ਜਾ ਰਹੇ ਆ। ਤਾੜੀਆਂ ਮਾਰ ਕੇ ਆਪਾਂ ਸਵਾਗਤ ਕਰੀਏ ਇਹਨਾਂ ਸਹਿਯੋਗੀ ਸੱਜਣਾਂ ਦਾ। ਬਹੁਤ ਬਹੁਤ ਧੰਨਵਾਦ ਹੈ। ਸਰਦਾਰ ਜਗਤਾਰ ਸਿੰਘ ਜੀ ਤਾਰਾ, ਲਖਵੀਰ ਸਿੰਘ ਜੀ, ਉਹਨਾਂ ਵੱਲੋਂ ਅੱਜ ਦੂਜਾ ਪ੍ਰਾਈਜ਼ ਸਪਾਂਸਰ 21,000 ਦਾ। ਬਹੁਤ ਬਹੁਤ ਧੰਨਵਾਦ ਇਹਨਾਂ
ਜਿਹੜੀਆਂ ਟੀਮਾਂ ਬਾਅਦ ਵਿੱਚ ਆਈਆਂ ਨੇ, ਉਹਨਾਂ ਨੇ ਟਾਈਆਂ ਪਾ ਕੇ ਕਲੱਬ ਵਾਲੇ ਵੀਰਾਂ ਨੇ। ਮੈਚ ਇਸ ਤਰ੍ਹਾਂ ਨੇ: ਹੀਰਾ ਲਾਲਕਾ ਕਲੱਬ ਤੇ ਛਾੜ, ਨਿਜ਼ਾਮਪੁਰ ਤੇ ਜੋਗੀ ਪੀਰ ਕੰਗਣਵਾਲ, ਚਾਕੂਪੁਰਾ ਤੇ ਸਿੱਧਵਾਂ ਬੇਟ। ਇਹ ਜਿਹੜੇ ਤਿੰਨ ਮੈਚ ਬਾਅਦ ਵਿੱਚ ਟੀਮਾਂ ਆਈਆਂ ਨੇ, ਟਾਈਆਂ ਪਾ ਦਿੱਤੀਆਂ ਨੇ ਛੇ ਟੀਮਾਂ ਦੀਆਂ। ਇਹ ਚੱਲ ਕੇ ਖੇਡਾਂ ਦੀ ਟੀਮ, ਇਹ ਟੀਮਾਂ ਗਰਾਊਂਡ ਦੇ ਵਿੱਚ ਆਉਣਗੀਆਂ। ਹਾਂਜੀ ਸਨੀ ਜੀ।
ਉਧਰੋਂ ਯਾਦਗਾਰੀ ਪਲ ਆ ਜਿਹੜੇ ਉਹ ਕੈਮਰੇ ਦੀ ਅੱਖ ਦੇ ਵਿੱਚ ਕੈਦ ਕੀਤੇ ਜਾ ਰਹੇ ਆ। ਵੀ ਹਨੇਰੀਆਂ ਵੀ ਆਉਂਦੀਆਂ ਕਿ ਤੂਫਾਨ ਚਲੇ ਜਾਂਦੇ ਨੇ, ਯਾਦਾਂ ਰਹਿ ਜਾਂਦੀਆਂ, ਇਨਸਾਨ ਚਲੇ ਜਾਂਦੇ ਨੇ। ਯਾਦਗਾਰੀ ਪਲ ਆ ਜਿਹੜੇ ਉਹ ਕੈਮਰੇ ਦੀ ਅੱਖ ਦੇ ਵਿੱਚ ਕੈਦ ਕੀਤੇ ਜਾ ਰਹੇ ਆ। ਨਹੀਂ ਆਉਂਦਾ ਔਰ ਯਾਦਗਾਰੀ ਪਲ ਆ ਕੁਝ ਮਾਣਮੱਤੇ ਸ਼ਖਸੀਅਤਾਂ ਦੇ ਨਾਲ ਜਿਹੜੇ ਕੈਮਰੇ ਦੀ ਅੱਖ ਦੇ ਵਿੱਚ ਕੈਦ ਕੀਤੇ ਜਾ ਰਹੇ ਆ। ਵੀ ਗਲ ਘੁੱਟਣ ਨੂੰ ਆਉਂਦਾ ਕੋਈ ਦਿਲ ਦੀ ਗਾਨੀ ਚੋਂ, ਰੀਲਾਂ ਪਾਉਂਦੇ ਸੱਜਣੋਂ ਯਾਦਗਾਰ ਭਵਾਨੀ ਤੋਂ, ਵੀ ਬਾਰੀ ਖੋਲ੍ਹ ਕੇ ਆਉਂਦੇ।
ਡਾਕਟਰ ਮੁਸਤਾਕ, ਉਹਨਾਂ ਨੇ ਕਹਿੰਦੇ ਬੁਲਟ ਮੋਟਰਸਾਈਕਲ ਦਿੱਤਾ ਇਸ ਖਿਡਾਰੀ ਨੂੰ। ਇਹ ਵੀ ਕਹਿੰਦੇ ਅੱਜ ਤੋਂ ਨਹੀਂ, ਪਹਿਲਿਆਂ ਤੋਂ ਚੜ੍ਹਾਈ ਆ। ਇੱਕ ਕੰਨੀ ਉੱਤੇ ਕਹਿੰਦੇ ਸੂਬੇਦਾਰ ਦਾ ਪੁੱਤਰ ਪਰ ਕਹਿੰਦੇ ਬਰੂਨੀ ਦੌਧਰ ਦੀ ਧਰਤੀ ਦਾ, ਜ਼ਿਲ੍ਹਾ ਮੋਗੇ ਤੋਂ ਟੀਮ ਚੱਲ ਕੇ ਆਈ ਹੈ। ਬਰੂਨੀ ਦੌਧਰ ਵਾਲਾ ਕਹਿੰਦੇ ਜੱਫਾ ਲਾਉਣ ਦੀ ਪੂਰੀ ਕੋਸ਼ਿਸ਼ ਕਰਦਾ ਪਿਆ। ਨੰਬਰ ਹਰਦੀਪ ਸਿੰਘ ਜੀ ਝਬਾਲਾ ਸਾਹਿਬ ਦੱਸਣਗੇ ਵੀ ਕਿਹੜੀ ਟੀਮ ਦਾ। ਖਬੇ ਪਾਇਆ ਨਹੀਂ ਬਰੀਕ ਗੁੱਟਾਂ ਨੂੰ ਲਾਹ ਤੇ ਜਣੇਪੇ ਦੀ ਜੇ ਪੈ ਜੇ ਤੁਰਨਾ।
ਉਹ ਫੁਰਨੀ ਦੀ ਤਾਰ ਤੋਂ ਸ਼ੇਰਾਂ ਦੇ ਪੁੱਤਾਂ ਨੂੰ ਪੀਣ।
ਤੇ ਜੈਦਾ ਫਿਰੋਜ਼ਪੁਰ ਫਿਰ ਜੱਬੋ ਵਾਲੇ ਦਾ ਖੰਨਾ ਭੈਣੀ ਸਾਹਿਬ ਨਾਲ ਖੜਕੂ। ਲਓ ਸਾਹਮਣੇ ਕਬੱਡੀ, ਕਬੱਡੀ, ਪਰ ਦੂਜੇ ਪਾਸੇ ਪਰ ਹਲਕਾ ਜਿਹਾ ਟੱਚ ਇਹ ਮੁੰਡੇ ਦਾ। ਕਹਿੰਦੇ ਕੌਂਕੇ ਕਲਾਂ ਪਿੰਡ ਹੈ, ਇਹ ਮੁੰਡਾ ਲੁਧਿਆਣੇ ਵਾਲਾ ਇਸ ਵੇਲੇ ਤਕੜਾ ਨੰਬਰ ਆਪਣੀ ਟੀਮ ਲਈ ਲਾਉਂਦਾ ਪਿਆ। ਲਓ ਅਗਲੀ ਕਬੱਡੀ ਪੈ ਚੁੱਕੀ ਹੈ। ਸੂਬੇਦਾਰ ਦਾ ਪੁੱਤਰ ਕਹਿੰਦੇ ਅਮਰਤ ਤਿਆਰ ਹੈ ਜਲਾਲ ਦੀ ਧਰਤੀ ਦਾ। ਚਾਰ ਜਾਫੀਆਂ ਦੇ ਵਿੱਚੋਂ ਹੁਣ ਵੇਖਾਂਗੇ, ਚਾਰਾਂ ਦੇ ਵਿੱਚੋਂ ਕੌਣ ਗੱਲ ਵੱਖਰੀ ਬਣਾਉਂਦਾ। ਇਹ ਨਿਊਜ਼ੀਲੈਂਡ ਦੇ ਵਿੱਚ ਤਕੜਾ ਖੇਡਾ ਆ। ਬਰੂਨੀ ਤਿਆਰ ਹੈ, ਪਰ ਕਹਿੰਦੇ ਅਮਰਤ, ਅਮਰਤ ਅਜਲਾਲ ਦੀ ਧਰਤੀ ਦਾ। ਇਹ ਭੱਜ, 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 ਬੱਲੇ, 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 ਬੱਲੇ।
ਓਏ ਅਮਰਤ, ਅਮਰਤ ਜੋ ਲਵਪ੍ਰੀਤ, ਲਵੀ, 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 ਲਵੀ। ਆ ਲਵਪ੍ਰੀਤ ਕਹਿੰਦੀ ਆ ਬੱਲਿਆ ਮਾਰੋ। ਪਰ ਸਾਹਮਣੇ ਕਹਿੰਦੇ ਟਰਾਈ ਕੀਤੀ ਆ, ਪਰ ਧਾਵੀ ਅੰਕ ਆਪਣੀ ਟੀਮ ਦੇ ਲਈ ਜੋੜ ਗਿਆ। ਓਏ ਧਾਵੀ ਅੰਕ ਆਪਣੀ ਟੀਮ ਦੇ ਲਈ ਜੋੜ ਗਿਆ।
ਲਾਲ ਜੀ, ਅੱਜ ਸਾਰੇ ਵੀਰ ਯਾਰੀਆਂ ਨਿਭਾਉਣ ਦੇ ਲਈ ਪੁੱਜੇ ਆ। ਬਹੁਤ ਬਹੁਤ ਧੰਨਵਾਦ ਕਰਦੇ ਆ ਪਿੰਦਾ ਸਿੰਘ ਜੀ ਸਰਪੰਚ ਸਾਹਿਬ, ਬੇਅੰਤ ਸਿੰਘ ਜੀ ਪੰਜਾਬ ਪੁਲਿਸ, ਹੈਰੀ ਭੰਡਾਲ, ਨਾਲ ਪਿੰਦਾ ਸਰਪੰਚ ਸਾਗਰ ਸਿੰਘ ਜੀ ਨੰਬਰਦਾਰ ਸਾਹਿਬ ਪਹੁੰਚੇ ਆ, ਜੀ ਆਇਆਂ ਨੂੰ ਆਖਦੇ ਹਾਂ।
ਵਾਹ ਜੀ ਵਾਹ, ਪਿੰਡਾ ਸਰਪੰਚ ਸਾਹਿਬ ਯਾਰਾਂ ਮਿੱਤਰਾਂ ਦੇ ਨਾਲ ਕਹਿੰਦੇ ਪੋਤੇ ਜਾ ਰਹੇ ਨੇ। ਤੋਤਾ ਕੰਗਣਵਾਲ ਦੀ ਧਰਤੀ ਦਾ, ਪਰ ਬਰੂਨੀ ਕਹਿੰਦੇ ਦੌਧਰ ਪਿੰਡ ਵਾਲਾ, ਵਰਿੰਦਰ ਦੇ ਕਹਿੰਦੇ ਪਿੰਡੋਂ ਟੀਮ ਚੱਲ ਕੇ ਆਈ ਹੈ। ਚੀਨ ਦੀ ਕੰਧ ਦਾ ਕਹਿੰਦੇ ਖਿਤਾਬ ਮਿਲਿਆ। ਇੱਕ ਪਾਸੇ ਦੌਧਰ ਪਿੰਡ ਦੀ ਟੀਮ ਆ ਤੇ ਦੂਜੇ ਪਾਸੇ ਕਹਿੰਦੇ ਤੋਤੇ ਦੇ ਨਾਲੇ ਤੇ
ਨਾਲ ਅਮਰਤ ਲੱਗਿਆ ਹੋਇਆ, ਨਾਲ ਲਵੀ ਵਰਗੇ ਦੇ ਚਰਚੇ ਹੈ।
ਬਹੁਤ ਪਿਆਰੇ ਵੀਰ ਨੇ ਬਿੱਲਾ ਕਰੇਜ ਸਨੀ ਦੇ ਨਾਲ ਯਾਰੀਆਂ ਪਾਉਣ ਲਈ ਵੱਡਾ ਧੰਨਵਾਦ ਹੈ। ਮੈਚ ਆ ਵੀ ਕਹਿੰਦੇ ਚੋਟੀ ਦਾ ਚੱਲੀ ਜਾਂਦਾ। ਲੈ ਵੀ ਕੰਗਣਵਾਲ ਦੀ ਟੀਮ ਲਾਓ ਜੱਫੇ, ਜੇ ਮੈਚ ਜਿੱਤਣੇ ਨੇ। ਪੀਤੀ ਕਰਿਆਣੇ ਵਾਲਾ ਵੀ ਕਹਿੰਦੇ ਸੋਹਣੇ ਜੱਫੇ ਲਾਉਂਦਾ ਪੰਜਾਬ ਦੇ। ਬਲਜੀਤ ਦੇ ਪਿੰਡੋਂ ਚੱਲ ਕੇ ਆਇਆ, ਇਹ ਆਪਣੇ ਦੇ ਪਿੰਡੋਂ ਆਇਆ।
ਖੇਡ ਦੇ ਮੈਦਾਨ ਵਿੱਚ ਉਧਰੋਂ ਲੋਕੋ ਵਾਲਾ ਫੁੱਦੂ ਵੀ ਆ ਗਿਆ, ਉਹ ਵੀ ਕਹਿੰਦੇ ਯੂਰਪ ਦੇ ਖੇਡ ਮੈਦਾਨਾਂ ਵਿੱਚ ਬੱਲੇ ਬੱਲੇ ਕਰਵਾ ਕੇ ਆਇਆ। ਲੋਕੋ ਕਹਿੰਦੇ ਗੁਰਦੀਪ ਸਿੰਘ ਫੁੱਦੂ ਵੀ ਪੁੱਜ ਗਿਆ ਔਰ ਸਾਹਮਣੇ ਤੱਕਾਂਗੇ।
ਤੋਤਾ ਕੰਗਣਵਾਲ ਦੀ ਟੀਮ ਆ, ਕੋਈ ਗੱਲ ਨਹੀਂ ਸਨੀ। ਤੋਤਾ ਕੰਗਣਵਾਲ ਜੇਤੂ ਆ ਜੀ, ਚੰਗੜੀ ਪਹਿਲਾਂ ਜਿੱਤ ਕੇ ਗਈ ਆ ਪਹਿਲਾਂ।
ਵੀਰੇ ਹਨੀ, ਬੇਨਤੀ ਆ ਵੀ ਪੀਣ ਵਾਲਾ ਪਾਣੀ ਆਪਾਂ ਜਿਹੜਾ ਜ਼ਰੂਰ ਖੇਡ ਦੇ ਮੈਦਾਨ ਵਿੱਚ ਪੁੱਜਦਾ ਕਰ ਦਈਏ। ਪੀਣ ਵਾਲਾ ਪਾਣੀ ਜਿਹੜਾ ਉਹ ਪਲੇਅਰਾਂ
ਨੇ ਅਜੇ ਫੌਜੀ ਜੀ ਕਹਿੰਦੇ ਵਿਸ਼ੇਸ਼ ਤੌਰ ਦੇ ਉੱਤੇ ਪਹੁੰਚ ਚੁੱਕੇ ਨੇ ਅੱਜ ਦੇ ਵੱਡੇ ਕਬੱਡੀ ਕੱਪ ਦੇ ਨਾਲ 12
ਵਾਲਾ, ਨਾਲ ਫੁੱਦੂ ਆ ਗਿਆ ਕਦੇ ਲੋਕੋ ਵਾਲਾ, ਔਰ ਨਾਲ ਮੈਂ ਦੇਖਿਆ ਖੇਡ ਦੇ ਮੈਦਾਨ ਵਿੱਚ ਜੱਫਾ ਆ ਗਿਆ ਘਣੀਵਾਲ ਦੀ ਧਰਤੀ ਦਾ। ਸਾਰੀ ਕਹਿੰਦੇ ਪਿਆਰਾ ਆ ਗਿਆ ਲੱਟ ਵਾਲਾ, ਸਾਰੀ ਚੋਟੀ ਚੋਟੀ ਦੇ ਜਿਹੜੇ ਮੱਲ ਪੁੱਜ ਗਿਆ। ਪੀਣ ਵਾਲਾ ਪਾਣੀ ਆ ਜ਼ਰੂਰ ਜਿਹੜਾ ਪੁੱਜਦਾ ਕਰ ਦਈਏ, ਬੇਨਤੀ ਹੈ।
ਰੁੜਕੀ ਵਾਲਾ ਪਾਣੀ ਜ਼ਰੂਰ ਭਰਾਵਾਂ ਨੇ ਆਪਾਂ ਪੁੱਜਦਾ ਕਰ ਦਈਏ, ਬੇਨਤੀ ਹੈ।
ਇਸ ਐਤਵਾਰ ਮਾਨਗੜ੍ਹ ਤੇ ਮਲਬਾਰ 1000 ਰੁਪਇਆ ਸਟੇਜ ਉੱਤੇ ਜੱਬੋ ਮਾਰੇ ਵਾਲੇ ਵੀਰ ਕਹਿੰਦੇ ਜਮ੍ਹਾਂ ਕਰਵਾ ਦਿੱਤਾ, ਬੜੀ ਮਿਹਰਬਾਨੀ, ਧੰਨਵਾਦ। ਆਹ ਖਿਡਾਰੀ ਆ ਕਹਿੰਦੇ ਬੁੱਧੂ ਲੋਪੋਂ ਦੀ ਧਰਤੀ ਦਾ, ਇਹ ਯੂਰਪ ਦੇ ਵਿੱਚ ਖੇਡ ਕੇ ਆਇਆ ਇਸ ਸਾਲ। ਜਰਗੜੀ ਵਾਲੇ ਸੀਰੇ ਨੇ, ਭਿੰਦੇ ਖੱਟੜੇ ਨੇ ਮਾਣ ਦਿੱਤਾ ਇਸ ਖਿਡਾਰੀ ਨੂੰ। ਬੁੱਧੂ ਹੈ ਕਹਿੰਦੇ ਲੋਪੋਂ ਦੀ ਧਰਤੀ ਦਾ, ਨਵਾਂ ਨਵਾਂ ਉੱਠਿਆ ਤੇ ਮੁੰਡਾ ਕਹਿੰਦੇ ਆਹ ਸੀਜ਼ਨ ਦੇ ਵਿੱਚ ਤਕੜੀ ਖੇਡ ਦਿਖਾ ਰਿਹਾ। ਲੋਪੋਂ ਵਾਲਾ ਬੁੱਧੂ ਇਸ ਵੇਲੇ ਲਾ ਤਕੜਾ ਜੱਫਾ, ਨੰਬਰ ਆਪਣੀ ਟੀਮ ਲਈ ਰੱਖਿਆ। ਮੰਡੀਆਂ ਵਾਲਾ ਕਹਿੰਦੇ
ਸਰਦਾਰ ਗੁਰਮੀਤ ਸਿੰਘ ਜੀ ਲੁਧਿਆਣਾ, ਬਹੁਤ ਬਹੁਤ ਧੰਨਵਾਦ, ਬਹੁਤ ਵੱਡੇ ਯੋਗਦਾਨ ਨੇ ਇਹਨਾਂ ਸਤਿਕਾਰਯੋਗ ਸੱਜਣਾਂ ਦੇ।
ਕਹਿੰਦੇ ਚੋਟੀ ਦਾ ਜੱਫਾ ਖੇਡ ਮੈਦਾਨ ਦੇ ਵਿੱਚ ਲਓ ਹਰਮਨ ਡੱਕਿਆ ਗਿਆ ਤੇ ਨੰਬਰ ਸਮੇਂ ਨਾਲ ਦੱਸਾਂਗੇ ਆਪਾਂ ਟੀਮ ਭੈਣੀ ਸਾਹਿਬ ਦੇ ਹਿੱਸੇ ਜਿਹੜਾ ਪਿਆ। ਇਸ ਮੈਚ ਮਾਨਗੜ੍ਹ ਤੇ ਮਨੀਪੁਰ, ਫਿਰ ਝੋਲਣਾ ਤੇ ਧਨੋਹੜ, ਪੰਡੋਰੀ ਕਲਾਂ ਤੇ ਕਟਾਣੀ, ਗਣੇਸ਼ ਰਵੀ ਦੀ ਟੀਮ ਤੇ ਮਾਨਕੀ ਦੀ, ਹੀਰਾ ਕਲੱਬ ਲਾਲਕਾ ਤੇ ਸ਼ਾਹ, ਨਿਜ਼ਾਮਪੁਰ ਤੇ ਜੋਗੀ ਤੇ ਕੰਗਣਵਾਲ। ਤਖਤੂਰੀ ਕੱਪ ਤੇ ਕੌਣ ਪੁੱਜ ਗਿਆ? ਪਟਵਾਰੀ ਦੇ ਲਾਣੇ ਦੇ ਵਿੱਚੋਂ ਕਹਿੰਦੇ ਸੰਦੀਪ ਭਦੇਸੇ ਵਾਲਾ ਪੁੱਜ ਗਿਆ। ਜਿਹੜੇ ਜਿਹੜੇ ਵੱਡਾ ਮੱਲ ਹੈ ਬਾਹਰਲੇ ਮੁਲਕਾਂ ਦੇ ਵਿੱਚ ਕਹਿੰਦੇ ਤਕੜਾ ਖੇਡ ਆ, ਉਹ ਵੀ ਪਹੁੰਚ ਚੁੱਕਿਆ ਕਹਿੰਦੇ ਕਨੇਚ ਦੇ ਵੱਡੇ ਕਬੱਡੀ ਕੱਪ ਦੇ ਉੱਤੇ। ਅਗਲੇ ਮੈਚਾਂ ਵਿੱਚ ਖੰਡਾ ਫੁੱਲ ਖੜਕੂ। ਹਲੇ ਪਹਿਲਾ ਰਾਉਂਡ ਹੈ, ਜਦੋਂ ਦੂਜਾ ਰਾਉਂਡ ਚੱਲ ਪਿਆ ਨਾ ਫਿਰ ਥਾੜ ਥਾੜੀ ਹੋਣੀ ਹੈ। ਇਸ ਮੈਚ ਤੋਂ ਬਾਅਦ ਅਗਲੇ ਮੈਚ ਦੀਆਂ ਟੀਮਾਂ ਹਨੀ ਬਾਈ, ਹਨੀ ਕਨੇਚ ਜੀ, ਇਧਰ ਮੈਚ ਚੱਲੀ ਜਾਣੇ ਨੇ, ਜਿਹੜੇ ਸਨਮਾਨ ਨੇ ਨਾਲ ਦੀ ਨਾਲ ਕਰੀ ਜਾਇਓ ਹਨਾ।
ਤੁਹਾਡਾ ਸ਼ੁਭ ਨਾਮ ਕੀ ਹੈ?
ਹੈਰੀ ਭੰਡਾਲ ਵੀ ਸਾਡਾ ਭਰਾ ਪੁੱਜਿਆ, ਬੇਨਤੀ ਜੀ ਵੀ ਸਟੇਜ ਤੇ ਆ ਜਾਣਗੇ।
ਕਿਹੜੀ ਜਗ੍ਹਾ ਰਹਿੰਦੇ ਹੋ? ਲਖਵੀਰ ਜੀ।
ਹਾਂਜੀ।
ਲਖਵੀਰ ਜੀ, ਉੱਥੇ ਕਿਹੜੀ ਕਲੱਬ ਨਾਲ ਜੁੜੇ ਹੋ ਕਿਸੇ ਨਾਲ?
ਅਸੀਂ ਬਸ ਆਹੀ ਜਿਹੜੇ ਲੋਕਲ ਹੈਗੀਆਂ ਕਲੱਬ ਉੱਥੇ ਦੇ।
ਜਿਵੇਂ ਉੱਥੇ ਸ਼ੀਰੇ ਹੋਣੀ ਨੇ ਜਾਂ ਉੱਥੇ ਗੋਲਡੀ ਹੋਣੀ ਨੇ?
ਸ਼ੀਰੇ ਉਹਨਾਂ ਦੇ ਨਾਲ।
ਸ਼ੀਰੇ ਉਹਨਾਂ ਨਾਲ, ਸਤਨਾਮ ਸਿੰਘ ਮਾਨਕ ਉਹਨਾਂ ਨਾਲ। ਓਕੇ, ਇੰਗਲੈਂਡ 'ਚ। ਠੀਕ ਹੈ, ਬਹੁਤ ਮਿਹਰਬਾਨੀ।
ਅਗਲੇ ਸਾਲ ਕਹਿੰਦੇ 21,000 ਦੇਵਾਂਗੇ, ਅਗਲੇ ਸਾਲ ਕਹਿੰਦੇ 21,000 ਦੇਵਾਂਗੇ। ਜਗਦੇਵ ਭਾਜੀ ਦਾ ਬਹੁਤ ਬਹੁਤ ਧੰਨਵਾਦ ਹੈ, ਸਾਡੇ ਦਰਮਿਆਨ ਪਹੁੰਚੇ ਆ ਭਾਜੀ, ਬਹੁਤ ਬਹੁਤ ਧੰਨਵਾਦ ਹੈ।
ਹੋਣ ਲੱਗਾ ਮੈਚ ਜਿਹਨੂੰ ਸਾਦਾ ਵਾਲਾ ਭੇੜ ਕਹਿੰਦੇ, ਟੀਮਾਂ ਸਾਈਡਾਂ ਲੈ ਲੈਣਗੀਆਂ ਜਲਦੀ।
ਜਸਵੰਤ ਸਿੰਘ ਸਰ ਰਜਿੰਦਰ ਸਿੰਘ 3100 ਦਾ ਯੋਗਦਾਨ ਹੈ, ਨਾਲ ਹਰੀ ਭੰਡਾਲ ਜੀ ਸਾਡੇ ਭਰਾ ਸਾਡੇ ਦਰਮਿਆਨ ਪੁੱਜਦੇ ਜਾ ਰਹੇ ਆ, ਬਹੁਤ ਬਹੁਤ।
ਇਹ ਟੀਮਾਂ ਤਿਆਰ ਰਹਿਣਗੀਆਂ ਨਿਜ਼ਾਮਪੁਰ ਤੇ ਕੰਗਣਵਾਲ, ਉਸ ਐਤਵਾਰ ਤਖਤੂਪੁਰਾ ਤੇ ਸਿੱਧਵਾਂ ਬੇਟ ਦਾ ਕਹਿੰਦੇ ਖੰਡਾ ਖੜਕੂ। ਸਰਦਾਰ ਵੱਡੇ ਮਾਣ ਪਿਆਰ ਕਹਿੰਦੇ ਬੋਲਾਂ ਲਈ ਵੀ ਪੌਦੇ ਕਰਦਾ, 1000 ਦੇ ਮਾਣ ਖਿਡਾਰੀਆਂ ਦੇ ਨੇ। ਜਿੰਦਰ ਦਾ ਕਹਿੰਦੇ ਧਲੇਰ ਪਿੰਡ ਹੈ, ਇਹਦੇ ਪਿੰਡ 13 ਦਸੰਬਰ ਨੂੰ ਫੈਸਟਾਂ ਨੂੰ ਬੁਲਟ ਮੋਟਰਸਾਈਕਲ ਨੇ ਦੁਨੀਆ ਦੇ ਸਟਾਰ ਖਿਡਾਰੀ ਖੇਡਣਗੇ। ਲਓ ਧਲੇਰ ਵਾਲਾ ਜਿੰਦਰ ਰੌਂਪੁਰ ਵਾਲੇ ਸਾਡੇ ਵੀਰ ਨੇ ਵਿਸ਼ੇਸ਼ ਤੌਰ ਦੇ ਉੱਤੇ ਕਹਿੰਦੇ ਪਹੁੰਚੇ ਨੇ ਯਾਰਾਂ ਮਿੱਤਰਾਂ ਦੇ ਨਾਲ, ਵੱਡਾ ਧੰਨਵਾਦ ਹੈ। ਲੈ ਵੀ ਸਨੀ ਕਾਲਾ ਘਲੋਟੀ ਵਾਲਾ ਕਬੱਡੀ ਪਾ ਰਿਹਾ।
ਖੇਡ ਦੇ ਮੈਦਾਨ ਵਿੱਚ ਕਹਿੰਦੇ ਕਾਲਾ ਘਲੋਟੀ ਦੀ ਧਰਤੀ ਦਾ ਪਾਉਣ ਦੇ ਲਈ ਕਬੱਡੀ ਤਿਆਰ ਬਰ ਤਿਆਰ ਹੈ। ਜਿਹੜੀ ਧਰਤੀ ਦੇ ਮੱਲੂ ਦੇ ਚਰਚੇ ਹੋਏ ਆ, ਬਿੱਲੂ ਦੇ ਵੱਡੇ ਚਰਚੇ ਹੋਏ ਆ ਔਰ ਨਾਲ ਕਹਿੰਦੇ ਬਿੱਲੇ ਵਰਗਿਆਂ ਦੇ ਵੱਡੇ ਚਰਚੇ ਹੋਏ ਆ। ਇਸ ਧਰਤੀ ਤੇ ਚੱਲ ਕੇ ਆਇਆ, ਜਿਹੜੀ ਧਰਤੀ ਦੇ ਕਹਿੰਦੇ ਚੋਟੀ ਦੇ ਪ੍ਰਮੋਟਰ ਬੈਠੇ ਆ ਔਰ ਖੇਡ ਮੇਲਾ ਵੀ ਕਹਿੰਦੇ ਪੂਰਾ ਚੋਟੀ ਦੇ।
ਵੱਡੇ ਮਾਣ ਸਨਮਾਨ ਕੀਤੇ ਜਾਣਗੇ। ਜੇਕਰ ਜੱਫਾ ਜਾਫੀ ਲਾਉਂਦਾ ਜਾਂ ਫਿਰ ਬਿੱਦਰ ਕੌਡੀ ਭਾਦਾ, ਇਸ ਸਮੇਂ ਨੇ ਤੈਅ ਕਰਨਾ ਮੇਰੇ ਮਿੱਤਰੋ ਵੀ ਜਦੋਂ ਲੋਫਾ ਕਰਦਾ ਲੋਫੇ ਨੂੰ ਉੱਤੇ ਭਾਂਬੜ ਮੱਚੇ ਗਿਆਰਿਆਂ ਦਾ। ਰਾਜੇ ਖੇਲੇ ਜਾਫੀ ਦੇ ਲਈ ਲਾਲੀ ਫੋੜ ਵੱਲੋਂ 500 ਰੁਪਏ ਦੇ ਵੱਡੇ ਮਾਣ ਸਨਮਾਨ ਕੀਤੇ ਗਿਆ, ਮੇਰੇ ਤੋਂ ਪ੍ਰਾਪਤ ਕਰ ਲਈਏ।
ਹੈ ਰੀਟਾ ਘਲੋਟੀ ਵਾਲਾ ਕਹਿੰਦੇ ਤਕੜੇ ਪੁਆਇੰਟ ਦਾ ਵਾਧਾ ਕਰਦਾ ਪਿਆ। ਅਗਲੀ ਕਬੱਡੀ ਕਹਿੰਦੇ ਜਿੰਦਾਬਾਦ ਧਲੇਰ ਵਾਲਾ ਇਸ ਵੇਲੇ ਕਬੱਡੀ ਪਾ ਰਿਹਾ। ਹੁਣ ਚਾਰ ਜਾਫੀ ਕਹਿੰਦੇ ਝੋਰੜਾ ਵਾਲੇ ਕਬੱਡੀ ਕਰਵਾਉਣ ਲਈ ਉਧਰ ਘੁਗਨੀ ਸਾਡਾ ਵੀਰ ਇੰਗਲੈਂਡ ਤੋਂ, ਹਨੀ ਗਣੇਸ਼ ਖੁੱਲਾ ਕਹਿੰਦੇ ਮੇਲਾ ਚੱਲਦਾ।
ਕਨੇਚ, ਪਵਨ ਕਨੇਚ, ਹਰੀ ਕਨੇਚ ਸਾਡੇ ਮਹਿਮਾਨਾਂ ਨੂੰ ਲੈ ਕੇ ਜਾਣਗੇ। ਇੰਟਰਵਿਊ ਕਰਨੀ।
ਆਜੋ ਆਜੋ ਆਜੋ।
ਹਾਂ, ਹੁਣ ਇੱਕ ਮਿੰਟ ਲਈ ਮਾਈਕ ਜਿਹੜਾ ਬੰਦ ਰੱਖੇ ਜੀ, ਇੱਧਰ ਇੰਟਰਵਿਊ ਕਰ ਰਹੇ ਸਾਡੇ ਭਰਾਵਾਂ ਨੇ ਪੱਤਰ।
ਹਾਂਜੀ ਸਰ, ਉਹ ਖੜ ਜਾ ਇੱਕ ਮਿੰਟ ਢੋਲ। ਹਾਂਜੀ।
ਇੱਕ ਮਿੰਟ ਜੀ, ਇੱਕ ਮਿੰਟ। ਹਾਂਜੀ ਭਾਈ, ਅੱਜ ਕਬੱਡੀ ਕੱਪ ਜਿਹੜਾ ਮਹਾਕੁੰਭ ਕਰਵਾਇਆ ਜਾ ਰਿਹਾ ਪਿੰਡ ਕਨੇਚ ਦੇ ਵਿੱਚ, ਕੀ ਕਹਿਣਾ ਚਾਹੁੰਦੇ?
ਇਹ ਮਹਾਕੁੰਭ ਤਕਰੀਬਨ ਸਾਨੂੰ ਕਰਾਉਂਦਿਆਂ ਨੂੰ 5 ਸਾਲ ਹੋ ਗਏ।
ਜੀ।
ਹਰੇਕ ਸਾਲ ਹੀ ਅਸੀਂ ਇਹਨਾਂ ਦਿਨਾਂ ਦੇ ਵਿੱਚ ਆ ਕੇ ਕਰਾਉਂਦੇ ਹਾਂ। ਅੱਜ ਥੋੜ੍ਹਾ ਜਿਹਾ ਐਤਕੀ ਲੇਟ ਹੋ ਗਏ। ਕਣਕਾਂ ਕੁਣਕਾਂ ਬੀਜਣ ਤੋਂ ਪਹਿਲਾਂ ਅਸੀਂ ਕਰਵਾ ਦਿੰਦੇ ਹਾਂ।
ਹਾਂਜੀ।
ਵਧੀਆ ਮੇਲਾ ਕਰਾਉਂਦੇ ਆ ਬੰਦੇ।
ਜੀ।
ਮੁੰਡੇ ਸਾਡੇ ਨੌਜਵਾਨ ਨੇ ਜਿਹੜੇ ਬਹੁਤ ਵਧੀਆ ਵਾ। ਸਾਰੇ NRI ਵੀਰਾਂ ਦਾ ਸਹਿਯੋਗ ਆ ਇਹਦੇ ਨਾਲ, ਜਿਵੇਂ ਕਿ ਸਾਡੇ ਜੱਸਾ ਜੀ ਨੇ ਇੰਗਲੈਂਡ ਤੋਂ, ਪੱਪੀ ਜੀ, ਹਰਦੀਪ ਪੱਪੀ ਜੀ ਹੈਗੇ ਨੇ, USA ਤੋਂ ਹੈਗੇ ਨੇ, ਉਹਨਾਂ ਦਾ ਭਰਾ ਰਘਵੀਰ ਜੀ, ਉਹ ਵੀ USA ਤੋਂ ਹੈਗੇ ਨੇ, ਲਖਵੀਰ ਜੀ ਜਿਹੜੇ ਆਪਣੇ ਪਾਂਡੀ ਦੇ ਰਿਸ਼ਤੇਦਾਰ ਨੇ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਆ। ਸਰਦਾਰ ਪਿਆਰਾ ਸਿੰਘ ਜੀ ਹੋਣੀ ਨੇ, ਇਹਨਾਂ ਦਾ ਬਹੁਤ ਵੱਡਾ ਸਹਿਯੋਗ ਆ। ਹੋਰ ਵੀ ਬਹੁਤ ਸਾਰੇ NRI ਵੀਰ ਨੇ ਜਿਨ੍ਹਾਂ ਦਾ ਸਹਿਯੋਗ ਆ, ਇਸ ਮੇਲੇ ਨਾਲ ਜੁੜੇ ਹੋਏ ਨੇ। ਹਰੇਕ ਸਾਲ ਤਕਰੀਬਨ ਅਸੀਂ ਇਹ ਕਰਾਉਂਦੇ ਹਾਂ। ਇਹਦਾ ਮਕਸਦ ਤਾਂ ਸਾਡਾ ਇਹੀ ਆ ਵੀ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ ਨਸ਼ਿਆਂ ਤੋਂ ਰਹਿਤ ਹੋ ਜਾਵੇ, ਆਪਣੀਆਂ ਸਿਹਤਾਂ ਸੰਭਾਲ ਕੇ ਰੱਖੇ, ਇਸ ਮੇਲੇ ਨਾਲ ਜੁੜਦੀ ਰਹੇ। ਜੇ ਮੇਲਿਆਂ ਨਾਲ ਜੁੜਦੀ ਰਹੂਗੀ ਤਾਂ ਆਪਣੇ ਆਪ ਨੂੰ ਸਿਹਤ ਨੂੰ ਸੰਭਾਲ ਕੇ ਰੱਖਣਗੇ।
ਕਿਹੜੀਆਂ ਕਿਹੜੀਆਂ ਟੀਮਾਂ ਕਿੱਥੋਂ ਕਿੱਥੋਂ ਪਹੁੰਚੀਆਂ?
ਤਕਰੀਬਨ ਪੰਜਾਬ ਦੇ ਵਿੱਚੋਂ ਹੀ ਤਕਰੀਬਨ ਆਈਆਂ ਹੋਈਆਂ, ਜਲੰਧਰ ਵੀ, ਅੰਮ੍ਰਿਤਸਰ ਡਿਸਟ੍ਰਿਕਟ ਤੋਂ ਵੀ ਟੀਮਾਂ ਸਾਡੇ ਕੋਲ ਪਹੁੰਚੀਆਂ ਹੋਈਆਂ ਨੇ। ਟੋਟਲ 40 ਟੀਮਾਂ ਹੁਣ ਤੱਕ ਸਾਡੇ ਕੋਲ ਪਹੁੰਚੀਆਂ। ਸਾਡਾ ਪਹਿਲਾ ਰਾਊਂਡ ਨਹੀਂ ਮੁੱਕਿਆ, ਤੁਸੀਂ ਟਾਈਮ ਦੇਖ ਲਓ ਕਿੰਨਾ ਹੋ ਗਿਆ ਤੇ ਕਾਫੀ ਹਨੇਰਾ ਹੋਣ ਤੱਕ ਸਾਨੂੰ ਆਸ ਆ। ਟੀਮਾਂ ਬਹੁਤ ਜ਼ਿਆਦਾ ਨੇ, ਪੰਜ ਪੰਜ ਸੱਤ ਸੱਤ ਕਬੱਡੀਆਂ ਨਾਲੇ ਅਸੀਂ ਇੱਕ ਮੈਚ ਕਰਵਾ ਰਹੇ ਹਾਂ ਕਿਉਂਕਿ ਟੀਮਾਂ ਬਹੁਤ ਜ਼ਿਆਦਾ ਹੋ ਗਈਆਂ।
ਸਰਪੰਚ ਸਾਹਿਬ, ਤੁਹਾਡੇ ਮੋਢੇ ਤੇ ਜ਼ਿੰਮੇਵਾਰੀ ਪਿੰਡ ਦੀ।
ਸਰਪੰਚ ਸਾਹਿਬ ਨੂੰ ਵੀ
ਚਿੱਟੇ ਦਾ ਦੌਰ ਚੱਲ ਰਿਹਾ ਵਾ, ਨੌਜਵਾਨਾਂ ਨੂੰ ਨਸ਼ਿਆਂ ਤੋਂ ਜੋੜਨ ਦਾ ਜੇ ਵੱਡਾ ਉਪਰਾਲਾ ਹੈ ਤਾਂ ਪਿੰਡ ਵੱਲੋਂ ਕਿੱਦਾਂ ਦੇ ਉਪਰਾਲੇ ਨੇ ਨੌਜਵਾਨਾਂ ਵੱਲੋਂ ਜਾਂ ਕਿਹੋ ਜਿਹੇ ਹੋਣੇ ਚਾਹੀਦੇ ਆਉਣ ਵਾਲੇ ਸਮੇਂ 'ਚ?
ਪਿੰਡਾਂ ਵੱਲੋਂ ਵੀਰੇ ਇੱਦਾਂ ਹੀ ਖੇਡਾਂ ਤਾਂ ਹੋਵੇ, ਜਿਵੇਂ ਜਿੰਮਾਂ ਹੋਣ ਆਪਣੇ ਪਿੰਡ ਦੇ ਵਿੱਚ ਨਾ, ਇੱਦਾਂ ਦੇ ਉਪਰਾਲੇ ਹੋਣੇ ਚਾਹੀਦੇ ਨੇ ਪਿੰਡ ਦੇ ਵਿੱਚ, ਤਾਂ ਹੀ ਬੱਚੇ ਨਸ਼ਿਆਂ ਤੋਂ ਦੂਰ ਰਹਿਣਗੇ।
ਸਾਲ ਇੱਕ ਟੂਰਨਾਮੈਂਟ ਹੋ ਜਾਂਦਾ, ਪਰ ਉਦੋਂ ਬਾਅਦ ਚ ਗਰਾਊਂਡਾਂ ਦੇ ਵਿੱਚ ਨੌਜਵਾਨ ਦਿਖਦੇ ਨਹੀਂ ਗੇ, ਕੀ ਕਾਰਨ ਆ?
ਨਹੀਂ ਵੀਰੇ, ਸਾਡੇ ਗਰਾਊਂਡ 'ਚ ਆ ਕੇ ਦੇਖਿਓ, ਗਰਾਊਂਡ 'ਚ ਵਧੀਆ ਬੱਚੇ ਹੁੰਦੇ ਨੇ ਸਾਡੇ ਗਰਾਊਂਡ 'ਚ।
ਓਕੇ।
ਜਿੰਮ 'ਚ ਹੁਣ ਜਿੰਮ ਬਣੀ ਹੋਈ ਆ, ਉੱਥੇ ਜਿੰਮ 'ਚ ਵਧੀਆ ਬੱਚੇ ਹੁੰਦੇ ਨੇ।
ਠੀਕ ਹੈ।
ਸਰਪੰਚ ਸਾਹਿਬ, ਜਿੱਥੇ ਕਬੱਡੀ ਦਾ ਮਹਾਕੁੰਭ ਕਰਵਾਇਆ ਗਿਆ, ਉੱਥੇ ਪਹਿਲਾਂ ਹੋਰ ਵੀ ਖੇਡਾਂ ਤਰ੍ਹਾਂ ਦੀਆਂ ਕਰਵਾਈ ਜਾਂਦੀਆਂ ਨੇ, ਕਿਹੜੇ ਕਿਹੜੇ ਖੇਡ ਮੁਕਾਬਲੇ ਕਰਵਾਏ ਜਾਂਦੇ ਆਪਣੇ?
ਉਹ ਖੜ ਜਾ।
ਬੱਚੇ ਜੁੜੇ ਹੋਏ ਨੇ, ਕ੍ਰਿਕਟ ਨਾਲ ਜੁੜੇ ਹੋਏ ਨੇ, ਕਬੱਡੀ ਨਾਲ ਜੁੜੇ ਹੋਏ ਨੇ, ਫੁੱਟਬਾਲ ਨਾਲ ਜੁੜੇ ਹੋਏ ਨੇ।
ਇਹ ਪਿੰਡ ਦੀ ਖਾਸੀਅਤ ਆ ਵੀ ਯੋਗਰਾਜ ਦਾ ਵੀ ਇਸ ਪਿੰਡ ਨਾਲ ਨਾਤਾ ਜੁੜਿਆ ਹੋਇਆ ਔਰ ਇਤਿਹਾਸਕ ਨਗਰ ਆ ਇਹ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ ਆਪਦੇ ਨਗਰ ਦੇ ਲੋਕਾਂ ਨੂੰ?
ਬਸ ਵੱਧ ਤੋਂ ਵੱਧ ਵੀਰੇ ਸਹਿਯੋਗ ਦੇਣ ਤੇ ਇਸੇ ਖੇਡਾਂ ਨਾਲ ਜੁੜਨ ਬੱਚੇ।
ਹਾਂ ਬਾਈ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਸਾਡੇ ਪਿੰਡ ਦਾ ਹੀ ਕਾਫੀ ਸਾਲਾਂ ਤੋਂ ਖੇਡਾਂ ਹੁੰਦੀਆਂ ਆਈਆਂ ਨੇ ਅਤੇ ਇੱਥੇ ਬਹੁਤ ਹੀ ਵਧੀਆ ਵਧੀਆ ਖਿਡਾਰੀ ਵੀ ਰਹੇ ਨੇ, ਬਹੁਤ ਹੀ ਯੋਗਦਾਨ ਰਿਹਾ ਖੇਡ ਦੇ ਵਿੱਚ। ਸਾਰੇ ਪਿੰਡ ਦਾ ਸਹਿਯੋਗ ਹੁੰਦਾ ਸੀ, ਬਹੁਤ ਹੀ ਵਧੀਆ ਟੂਰਨਾਮੈਂਟ ਹੁੰਦਾ ਰਿਹਾ। ਹੁਣ ਇਹ ਅਲੱਗ ਤੋਂ ਇਹ 5-6 ਸਾਲ ਤੋਂ ਟੂਰਨਾਮੈਂਟ ਕਰਾ ਰਹੇ ਨੇ। ਇਹਨਾਂ ਦੀ ਕਲੱਬ ਬਹੁਤ ਹੀ ਵਧੀਆ, ਹਰੇਕ ਸਾਲ ਵੱਧ ਤੋਂ ਵੱਧ ਇਕੱਠ ਹੋ ਰਿਹਾ, ਟੀਮਾਂ ਵੱਧ ਤੋਂ ਵੱਧ ਵੱਧ ਰਹੀਆਂ ਨੇ। ਅੱਜ ਹੁਣ ਵੀ 40-50 ਟੀਮਾਂ ਆਈ ਹੋਈਆਂ ਨੇ ਇਸ ਟਾਈਮ।
ਰੰਧਾਵਾ ਸਾਹਿਬ, ਜਿੱਥੇ ਦੇਖਿਆ ਜਾਂਦਾ ਕਿ ਨੌਜਵਾਨੀ ਕਾਫੀ ਜੁੜੀ ਹੋਈ ਹੈ ਤੁਹਾਡੇ ਨਾਲ, ਕਾਫੀ ਪੰਚਾਇਤੀ ਮੈਂਬਰ ਆ ਜਿਹੜੇ ਨੌਜਵਾਨ ਵੀ ਨੇ। ਸੋ ਜਿਸ ਤਰ੍ਹਾਂ ਤੁਸੀਂ ਖੇਡ ਮੁਕਾਬਲੇ ਵੀ ਕਰਵਾਉਂਦੇ ਹੋ, ਇਸ ਦੇ ਨਾਲ ਨਾਲ ਹੋਰ ਵੀ ਜੋੜਨ ਦੀ ਕੋਸ਼ਿਸ਼ ਕਰਦੇ ਹੋ, ਕਿਹੜੇ ਕਿਹੜੇ ਇਸ ਤਰ੍ਹਾਂ ਤਰੀਕੇ ਨਾਲ ਉਪਰਾਲੇ ਕੀਤੀਆਂ ਨੇ?
ਸਾਡੇ ਤਾਂ ਸਾਰਾ ਵੀ ਗੌਰਮੈਂਟ ਵੱਲੋਂ ਵੀ ਬਹੁਤ ਪੂਰਾ ਸਹਿਯੋਗ ਆ। ਗੌਰਮੈਂਟ ਵੀ ਖੇਡਾਂ ਵਾਸਤੇ ਪਹਿਲਾਂ ਵੀ ਪੈਸੇ ਦਿੱਤੇ ਨੇ, ਹੁਣ ਵੀ ਉਹਨਾਂ ਨੇ ਮੇਰੇ ਤੋਂ ਮੰਗਿਆ, ਸਾਡੇ ਪਾਰਟੀ ਨੇ ਉਹਨੇ ਮੰਗਿਆ, ਕਹਿੰਦੇ ਵੀ ਸਰਦਾਰ ਹਰਦੇਵ ਸਿੰਘ ਮੁੰਡੀਆਂ ਨੇ ਕਿਹਾ ਵੀ ਸਾਨੂੰ ਜਿਹੜੇ ਕਲੱਬਾਂ ਨੇ ਤੁਹਾਡੇ ਰਜਿਸਟਰ ਨੇ, ਉਹ ਸਾਨੂੰ ਸਾਰਾ ਬਾਇਓਡਾਟਾ ਦਿਓ, ਅਸੀਂ ਉਹਨਾਂ ਨੂੰ ਵੀ ਪੇਮੈਂਟਾਂ ਕੁਛ ਨਾ ਕੁਛ ਦੇਣਗੇ। ਮੈਂ ਹਰੇਕ ਸਾਲ ਪਹਿਲਾਂ ਵੀ ਦਿੱਤਾ, ਉਹਨਾਂ ਨੂੰ ਪਹਿਲਾਂ ਵੀ ਦੇ ਰਹੇ ਨੇ, ਹੋਰ ਵੀ ਦੇਣਗੇ।
ਅੱਜ ਕਿੱਦਾਂ ਦੇ ਇਨਾਮ ਨੇ ਜਿਹੜੇ ਖਿਡਾਰੀਆਂ ਨੂੰ ਦਿੱਤੇ ਜਾ ਰਹੇ ਨੇ?
ਅੰਕਲ
ਅੱਜ ਤਾਂ ਸਾਰੇ ਇਹਨਾਂ ਦੇ ਇਨਾਮ ਤਾਂ ਹੁਣ ਤਾਂ ਜੀ ਸਾਰੇ ਇਹਨਾਂ ਦੇ ਕਲੱਬ ਨੂੰ ਪਤਾ ਵੀ ਕਿਹੜੇ ਕਿਹੜੇ ਇਨਾਮ
ਠੀਕ ਆ, ਮੈਂ ਤਾਂ
31,000 ਤੱਕ ਦਿੱਤਾ ਉਹਨਾਂ ਨੂੰ।
ਦੇਣੇ, 31,000, 51,000, ਜਿਵੇਂ ਵੀ ਹੋਊਗਾ ਇਨਾਮ ਸਾਰੇ ਦੇਣਗੇ।
ਬਹੁਤ ਬਹੁਤ ਮਿਹਰਬਾਨੀ।
ਨਾਮ ਸਾਡਾ ਦੋਨਾਂ ਦੂਜੇ ਕਲੱਬਾਂ ਨੂੰ ਰੱਖਿਆ ਹੋਇਆ। ਜਿਹੜੀਆਂ ਛੋਟੀਆਂ ਸੀਗੀਆਂ, ਜਿਹੜੀਆਂ ਮਤਲਬ 47 ਕਿਲੋ, 37 ਕਿਲੋ ਛੋਟੀਆਂ ਟੀਮਾਂ ਸੀਗੀਆਂ, ਉਹਨਾਂ ਨੂੰ ਨਗਦ ਰਾਸ਼ੀ ਆ, ਉਹਨਾਂ ਨੂੰ ਵੀ 5100 5100 ਰੁਪਈਆ ਵਾ, ਇੱਕ 4100 ਰੁਪਈਆ ਵਾ। ਚੰਗੇ ਇਨਾਮ ਉਹਨਾਂ ਨੂੰ ਸਾਰਿਆਂ ਨੂੰ ਦਿੰਦੇ ਆ। ਛੋਟੇ ਖਿਡਾਰੀ ਨੇ ਉਹ ਬਹੁਤ ਸਾਡੇ ਪਿੰਡ ਦੇ ਵਿੱਕੀ ਸਰਪੰਚ ਜੀ ਨੇ, ਜਿਹੜੇ ਨਵੇਂ ਸਰਪੰਚ ਬਣੇ ਨੇ, ਉਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਆ।
ਇਹ ਪਿੰਡ ਦੇ ਸਰਪੰਚ ਬਣੇ ਹੋ, ਕੀ ਲੈ ਕੇ ਆਓਗੇ ਪਿੰਡ ਲਈ? ਕੋਈ ਗ੍ਰਾਂਟ, ਕੋਈ ਹੋਰ ਕੁਛ ਤੁਹਾਨੂੰ ਲੱਗਦਾ ਨਹੀਂ?
ਪਹਿਲਾਂ 6 ਸਾਲਾਂ 'ਚ ਲਿਆਂਦਾ ਜੀ।
ਕੋਈ ਹੁਣ ਆਸ ਹੋ ਗਈ ਹੈ ਤੁਹਾਡੇ ਤੇ ਪਿੰਡ ਨੂੰ, ਨਗਰ ਨੂੰ
ਉਹਨਾਂ ਨੇ ਪਹਿਲਾਂ ਪੰਚ ਵੀ ਰਹੇ ਉਹ,
ਉਹ ਵੀਰੇ ਮੈਨੂੰ ਨਾ
ਆਸ ਹੁੰਦੀ ਹੈ, ਉਮੀਦ ਹੁੰਦੀ ਹੈ
ਬੜਾ
ਯਾਰ ਇਹ
ਤੁਹਾਨੂੰ।
ਸਹਿਯੋਗ ਆ ਉਹਨਾਂ ਦਾ। ਉਹਨਾਂ ਨੇ ਸਾਰਾ ਜਿਹੜੀ ਖੇਡ ਆ ਉਹਨਾਂ ਨੇ ਸ਼ੁਰੂ ਕੀਤੀ ਸੀਗੀ
ਤੁਸੀਂ ਕੋਈ ਪਿੰਡ ਲਈ ਕੁਛ ਕੀ ਕਰਨਾ ਚਾਹੁੰਦੇ ਹੋ? ਕੁਛ ਜਿੰਮ ਬਣਾਉਣਾ ਚਾਹੁੰਦੇ ਹੋ,
ਜਿੰਮ ਬਣੀ ਹੈ ਵੀਰੇ।
ਮੇਲਾ ਇਹ ਬੜੇ ਸੋਹਣਾ ਕਰਾ
ਕੋਈ ਹੋਰ ਕੀ ਕਰਨਾ ਚਾਹੁੰਦੇ ਹੋ ਖੇਡਾਂ ਪ੍ਰਤੀ, ਜਾਂ ਕੋਈ ਹੋਰ ਨਗਰ ਲਈ ਕੀ ਕਰਨਾ ਚਾਹੁੰਦੇ ਹੋ ਤੁਸੀਂ?
ਉਹ ਵੀਰੇ ਅੰਕਲ ਹੀ ਦੱਸਣਗੇ, ਮੈਨੂੰ ਨਹੀਂ ਪਤਾ। ਉਹ ਯਾਰ ਵੀਰੇ।
ਹਾਂਜੀ ਪ੍ਰਧਾਨ ਜੀ, ਕੀ ਸ਼ੁਭ ਨਾਮ ਆਪਣਾ ਜੀ?
ਮੇਰਾ ਪ੍ਰਵੀਨ ਕੁਮਾਰ।
ਪ੍ਰਵੀਨ ਜੀ, ਅੱਜ ਨਗਰ ਦਾ ਕਿੰਨਵਾਂ ਟੂਰਨਾਮੈਂਟ ਆ?
ਇਹ ਚੌਥਾ ਟੂਰਨਾਮੈਂਟ ਹੈ।
ਅੱਜ ਕਿਹੜੇ ਕਿਹੜੇ ਖਿਡਾਰੀਆਂ ਨੂੰ ਤੁਸੀਂ ਕੁਛ ਵੈਸਟ ਕਰ ਰਹੇ ਹੋ ਜਾਂ ਕਿਹੜੀਆਂ ਕਿਹੜੀਆਂ ਟੀਮਾਂ ਤੁਹਾਡੇ ਕੋਲ ਪਹੁੰਚ ਰਹੀਆਂ ਨੇ?
ਅੱਜ ਤਕਰੀਬਨ ਸਾਰੀਆਂ 42 ਟੀਮਾਂ ਜਿਹੜੀਆਂ ਆਈਆਂ ਨੇ, ਸਾਰੀਆਂ ਲਗਭਗ ਆਲੇ ਦੁਆਲੇ ਦੀਆਂ ਸਾਰੀਆਂ ਟੀਮਾਂ ਆਪਾਂ ਬੁਲਾਈਆਂ ਨੇ ਕਿ ਸਾਰੀਆਂ ਗਰਾਊਂਡ ਨਾਲ ਜੁੜਨ, ਇਹ ਨਸ਼ਿਆਂ ਤੋਂ ਬਚੇ ਰਹਿਣ।
ਓਕੇ ਜੀ।
ਆਪਾਂ ਵਧੀਆ ਕੱਪ ਕਰਾ ਰਹੇ ਹਾਂ, ਚੌਥਾ ਕੱਪ ਆਪਣਾ
ਇਹਦੇ ਨਾਲ ਨਾਲ ਕਿ ਇਹ ਨਗਰ ਦਾ ਜਿੱਥੇ ਇਤਿਹਾਸਕ ਨਗਰ ਆ ਕਨੇਚ, ਉੱਥੇ ਖੇਡਾਂ ਨਾਲ ਵੀ ਜੁੜਿਆ ਹੋਇਆ, ਕ੍ਰਿਕਟ ਦੇ ਨਾਲ ਯੋਗਰਾਜ ਦਾ ਨਾਂ ਜੁੜਿਆ ਹੋਇਆ।
ਜੀ ਜੁੜਿਆ ਜੀ।
ਪਿੰਡ ਦੇ ਵਿੱਚੋਂ ਵੀ ਕੋਈ ਖਿਡਾਰੀ ਨੈਸ਼ਨਲ ਪੱਧਰ ਤੇ, ਇੰਟਰਨੈਸ਼ਨਲ ਪੱਧਰ ਤੇ ਕਦੇ ਕੋਈ ਖੇਡਿਆ
ਹਾਂਜੀ ਹਾਂਜੀ, ਸਾਡਾ ਇੱਕ ਲਾਲੀ ਆ ਮੁੰਡਾ
ਜੀ?
ਅੰਤਰਰਾਸ਼ਟਰੀ ਪਲੇਅਰ ਖੇਡਿਆ, ਲਾਲੀ ਫੋੜ ਕਹਿੰਦੇ ਨੇ ਉਹਨੂੰ। ਕਾਲਖ ਦੀ ਅਕੈਡਮੀ 'ਚ ਖੇਡਿਆ ਉਹ ਮੁੰਡਾ,
ਲਾਲੀ ਫੋੜ,
ਕਿਹੜੀ ਖੇਡ ਦੇ ਕਿਹੜੀ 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 ਖੇਡ 'ਚ
ਕਾਲਖ ਅਕੈਡਮੀ 'ਚ ਕਬੱਡੀ ਦੇ ਵਿੱਚ ਓਪਨ 'ਚ ਖੇਡਦਾ ਰਿਹਾ ਵਾ।
ਲਾਲੀ ਕਾਲਖ, ਟੋਨੀ ਕਾਲਖ ਵੱਲੋਂ ਖੇਡਿਆ।
ਟੋਨੀ ਕਾਲਖ ਦੀ ਅਕੈਡਮੀ 'ਚ ਖੇਡਦਾ ਰਿਹਾ ਵਾ।
ਹਾਂਜੀ, ਓਕੇ
ਹੁਣ ਵੀ ਮੁੰਡਾ ਦੁਬਾਰਾ ਖੇਡਣ ਸ਼ੁਰੂ ਕੀਤਾ, ਉਹਦੇ ਸੱਟ ਲੱਗ ਗਈ ਸੀ ਤੇ
ਓਕੇ, ਪ੍ਰਧਾਨ ਜੀ, ਜਿੱਦਾਂ ਵੱਡਿਆਂ ਖਿਡਾਰੀਆਂ ਨੂੰ ਤਾਂ ਪ੍ਰਾਈਜ਼ ਮਿਲਦੇ ਨੇ, ਅਕੈਡਮੀਆਂ 'ਚ ਖੇਡਦੇ ਨੇ, ਗਰਾਊਂਡ ਲੈਵਲ ਤੇ ਸਾਡੇ ਸਕੂਲਾਂ ਦਾ ਵੀ ਮਾੜਾ ਹਾਲ ਆ, ਸਾਡੀਆਂ ਖੇਡਾਂ ਦਾ ਵੀ ਮਾੜਾ ਹਾਲ ਆ, ਉਹ ਕੀ ਕਹਿਣਾ ਚਾਹੋਗੇ?
ਅਸੀਂ ਉਹਨਾਂ ਲਈ ਵੀ ਕਰਦੇ ਹਾਂ, ਸਰਪੰਚ ਸਾਹਿਬ ਸਾਡੇ ਨਾਲ ਨੇ ਪਿੰਡ ਦੇ, ਠੀਕ ਹੈ, ਅਸੀਂ ਉਹਨਾਂ ਲਈ ਵੱਧ ਤੋਂ ਵੱਧ ਕਰ ਰਹੇ ਹਾਂ। ਹੋਰ ਵੀ ਅਸੀਂ ਸਕੂਲਾਂ ਦੇ ਵਿੱਚ ਵੀ ਜਾਂਦੇ ਨੇ, ਕੁਛ ਨਾ ਕੁਛ ਉੱਥੇ ਵੀ ਐਕਟੀਵਿਟੀ ਕਰੀ ਜਾਈਦੀ ਆ, ਠੀਕ ਹੈ। ਅਸੀਂ ਇਹ ਕਹਿੰਦੇ ਕਿ ਬੱਚੇ ਜਿਹੜੇ ਆ ਕਿ ਨਸ਼ਾ ਅੱਜ ਕੱਲ੍ਹ ਬਹੁਤ ਜ਼ਿਆਦਾ, ਇਹ ਤੋਂ ਦੂਰ ਰਹਿਣ, ਕਿਸੇ ਨਾ ਕਿਸੇ ਐਕਟੀਵਿਟੀ ਦੇ ਵਿੱਚ ਪਾਰਟੀਸਪੇਟ ਕਰਦੇ ਰਹਿਣ ਕਿ ਇਹ ਨਸ਼ੇ ਤੋਂ ਦੂਰ ਰਹਿਣ।
ਪਿੰਡ ਦੇ ਵਿੱਚ ਹੈ ਕੋਈ ਇਦਾਂ ਦੀ ਪ੍ਰੋਬਲਮ ਲੱਗਦੀ ਹੈ ਵੀ ਕੋਈ ਤੁਹਾਡੇ ਪਿੰਡ ਦੇ ਵਿੱਚ ਵੀ ਇਦਾਂ ਚਿੱਟੇ ਦਾ ਹੋਵੇ ਜਾਂ ਕੋਈ ਹੋਰ?
ਨਹੀਂ ਨਹੀਂ ਜੀ, ਇਦਾਂ ਦਾ ਕੁਝ ਨਹੀਂ ਹੈ, ਕਿਉਂਕਿ ਸਾਰੇ ਪਿੰਡ ਵਾਲੇ ਇਦਾਂ ਦੇ ਨੇ ਕਿ ਸਾਰੇ ਗਰਾਊਂਡ ਨਾਲ ਬਹੁਤ ਜੁੜੇ ਨੇ, ਪਿਆਰ ਬਹੁਤ ਆ ਕਿ ਬੱਚੇ ਬੱਚੇ ਦਾ ਗਰਾਊਂਡ ਨਾਲ ਜੁੜੇ ਨੇ।
Thank you, thank you.
ਤੇ ਪਿੰਡ ਵਾਲੇ ਪਾਸੇ ਕਹਿੰਦੇ ਮਾਨਕੀ ਪਿੰਡ ਦੀ ਟੀਮ ਹੈ। ਵੱਡਾ ਵੀਰ ਕਹਿੰਦੇ ਸੋਨੀ ਰੌਂਪੁਰ ਵਾਲਾ ਯਾਰਾਂ ਮਿੱਤਰਾਂ ਦੇ ਨਾਲ ਕਹਿੰਦੇ ਪੁੱਜਾ ਪਿਆ। ਸਾਡੀ ਖੇਡ ਕਬੱਡੀ ਦਾ ਕਹਿੰਦੇ ਟੌਪਰ ਖਿਡਾਰੀ ਹੈ। ਵਿਸ਼ੇਸ਼ ਤੌਰ ਤੇ ਭਰਾਵਾਂ ਦਾ ਕਹਿੰਦੇ ਧੰਨਵਾਦ ਹੈ। ਪਰ ਕਹਿੰਦੇ ਮਾਨਕੀ ਵਾਲਾ, ਮਾਨਕੀ ਪਿੰਡ ਕਹਿੰਦੇ ਖੰਨੇ ਦੇ ਲਾਗੇ ਕਹਿੰਦੇ ਸਿੰਮਾ ਕਬੱਡੀ ਪਾ ਰਿਹਾ। ਸਨੀ, ਕਰੀਂ ਗੱਲ ਮੁੰਡੇ ਦੀ।
ਹੁਣ ਸਿੰਮਾ ਕਹਿੰਦੇ ਮਾਨਕੀ ਦੀ ਧਰਤੀ ਦਾ ਬੱਲ ਕਬੱਡੀ ਪਾ ਰਿਹਾ, ਪਰ ਸਾਹਮਣੇ ਚਾਰ ਤਿਆਰ ਬਰ ਤਿਆਰ ਹੈ। ਚੌਂ ਦੀ ਘੁੰਮਦੀ ਚਾਂ ਦੇ ਵਿੱਚੋਂ ਇੱਕ ਨੇ ਟਰਾਈ ਕੀਤੀ ਆ, ਪਰ ਸਿੰਮਾ ਕਹਿੰਦੇ ਅੰਕ ਆਪਣੀ ਟੀਮ ਦੇ ਲਈ ਜੋੜ ਗਿਆ। ਆਹ ਮੁੰਡੇ ਦੀ ਖੇਡ ਤੇ ਮਾਣ ਕਹਿੰਦੇ ਸ਼ੀਮਾ ਜੱਟ ਚੀਨਾ ਸ਼ਮਸ਼ਪੁਰੀਆ ਕਰਦਾ, ਸੋਮੇ ਵਰਗੇ, ਕੰਮੀ ਵਰਗੇ ਆਹ ਮੁੰਡੇ ਦੀ ਖੇਡ ਤੇ ਮਾਣ ਕਰਦੇ ਆ, ਜਿਹਨੇ ਹੁਣ ਅੰਕ ਮਾਨਕੀ ਦੀ ਟੀਮ ਦੇ ਲਈ ਜੋੜ ਦਿੱਤਾ। ਪਰ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਵਿੱਚ ਆਹ ਮੁੰਡੇ ਕਹਿੰਦੇ ਉਧਰ ਵੀ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਦਿੱਤੇ ਆ। ਕਨੇਚ ਵਾਲਾ ਫਬਨੀ ਫੜ ਲਿਆ ਮੁੰਡਿਆਂ ਨੇ, ਮਾਨਕੀ ਵਾਲੇ ਨੇ ਕਹਿੰਦੇ ਫਬਨੀ ਫੜ ਲਿਆ, ਉਧਰ ਮਾਨਕੀ ਵਾਲੇ ਕਹਿੰਦੇ ਬੱਲੇ ਬੱਲੇ ਕਰਵਾ।
ਲਾਲਕਾ ਤੇ ਛਿਆੜ ਨੂੰ 1 ਮਿੰਟ ਦਾ ਸਮਾਂ। ਹੀਰਾ ਕਲੱਬ ਲਾਲਕਾ ਤੇ ਛਿਆੜ ਦੀਆਂ ਟੀਮਾਂ। ਲੈ ਵੀ ਪਿੰਦੀ, ਲਿਆਓ ਟੀਮ ਛਿਆੜ ਦੀ ਗਰਾਊਂਡ ਦੇ ਵਿੱਚ ਜਲਦੀ ਨਾਲ। ਪਹਿਲੇ ਰਾਊਂਡ ਦਾ ਮੈਚ ਆ, ਲਾਈਟਾਂ ਵਾਲਾ ਵੀ ਲਾਈਟਾਂ ਚੈੱਕ ਕਰ ਲਵੇ। ਜਿਹੜੇ ਹਿਸਾਬ ਨਾਲ ਟੀਮਾਂ ਨੇ 12 ਤਾਂ ਵੱਜ ਹੀ ਜਾਣੇ ਨੇ। ਹੀਰਾ ਕਲੱਬ ਲਾਲਕਾ ਤੇ ਛਿਆੜ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣਗੀਆਂ। ਨਿਜ਼ਾਮਪੁਰ ਤੇ
ਪਹਿਲਾ ਤੇ ਦੂਜਾ ਪ੍ਰਾਈਜ਼ ਸਰਦਾਰ ਕੁਲਵਿੰਦਰ ਸਿੰਘ ਜੀ ਨੋਗੀ ਕੈਨੇਡਾ 47 ਕਿਲੋ ਉਹਨਾਂ ਵੱਲੋਂ, ਸੋਨੀ ਕੋਟ ਦੀ ਮਾਸੀ ਦੇ ਪੁੱਤਰ ਨੇ ਬਹੁਤ ਵੱਡਾ ਯੋਗਦਾਨ ਹੈ। ਸਰਦਾਰ ਸਤਨਾਮ ਸਿੰਘ ਜੀ ਰੌਲ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਦੀਪ ਸਿੰਘ ਜੀ ਠੇਕੇਦਾਰ ਸਾਹਨੇਵਾਲ, ਹਨੀ ਸਾਹਨੇਵਾਲ, ਸੁਖਪ੍ਰੀਤ ਪੰਚ ਲਾਟੋ, ਸੋਨੂ ਰਾਮਗੜ੍ਹ ਤੇ ਜੱਸਾ ਰਾਮ, ਬਹੁਤ ਬਹੁਤ ਧੰਨਵਾਦ। ਅੱਜ ਯਾਰੀਆਂ ਨਿਭਾਉਣ ਦੇ ਲਈ ਸਾਰੇ ਵੀਰ ਪੁੱਜੇ ਆ, ਬਾਈ ਪ੍ਰਵੀਨ ਵੱਲੋਂ, ਹਨੀ ਭਾਜੀ ਹੋਰਾਂ ਵੱਲੋਂ, ਬਾਬਲੂ ਭਾਜੀ ਹੋਰਾਂ ਵੱਲੋਂ, ਪਵਨ ਭਾਜੀ ਹੋਰਾਂ ਵੱਲੋਂ, ਸੰਗਤ ਜੀ ਠੇਕੇਦਾਰ।
ਪਹਿਲੇ ਰਾਊਂਡ ਦੇ ਮੈਚ ਬਾਕੀ ਨੇ। ਪ੍ਰਵੀਨ ਕੁਮਾਰ ਜੀ, ਤੁਹਾਡੇ ਸਾਰੇ ਸਾਥੀਆਂ ਦਾ ਇੱਥੇ ਪਹੁੰਚਣ ਉੱਤੇ ਧੰਨਵਾਦ। ਕੋਟਾ ਸਾਹਿਬ, ਜਿਹੜੀ ਪਰਚੀ ਪਹਿਲਾਂ ਬੋਲੀ ਆ ਨਾ, ਇਹਨੂੰ ਇੱਕ ਵਾਰੀ ਦੁਬਾਰੇ ਜ਼ਰੂਰ ਰਿਪੀਟ ਕਰ ਦਿਓ। ਧੰਨਵਾਦ, ਕਿਉਂਕਿ ਉਹਨਾਂ ਦੇ ਰਿਸ਼ਤੇਦਾਰ।